ਇਹ ਰੋਮਾਂਮਾ ਸਮਝ ਨਹੀਂ ਆ ਰਿਹਾ ਸਰ ਕੀ ਮਾਮਲਾ ਜੀ ਕੋਸ਼ਿਸ਼ ਕਰਾਉਗੇ ਇਹ ਮਾਨਯੋਗ ਐਸਐਸਪੀ ਫੀਰਕੋਟ ਡਾਕਟਰ ਪੱਗਿਆ ਜੰਦੀ ਦੇ ਹਮੇਸ਼ਾ ਹੀ ਮਾੜੇ ਇਨਸਟ੍ਰਕਸ਼ਨ ਆਫ ਸਾਡੇ ਲਗਾਤਾਰ ਕੰਮ ਚੱਲਦੀ ਰਹਿੰਦੀ ਹੈ ਤੇ ਸਾਡੇ ਇੱਕ 7125 ਨੂੰ ਮਕਦਮਾ ਨੰਬਰ ਦੋ ਰਜਿਸਟਰ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਕਲਦੀਪ ਕੁਮਾਰ ਜਿਹੜਾ ਕੋਈ 32-33 ਸਾਲ ਦਾ ਸੀਗਾ ਇਹਨਾਂ ਦਾ ਉੱਥੇ ਮਟਰ ਹੋ ਗਿਆ ਸੀਗਾ ਤੇ ਇਸ ਦੇ ਪ੍ਰਾਣੇ ਦੇ ਸਬੰਧ ਵਿੱਚ ਦੱਸਿਆ ਸੀਗੇ ਵੀ ਜੇ ਇਸ ਨੂੰ ਜਿਹੜੇ ਮਾਨਵਲ ਕੁਲਵੰਤ ਸਿੰਘ ਮੋਟਾ ਤੇ ਆਕਾਸ਼ਦੀਪ ਸਿੰਘ ਤੇ ਇਸ ਦੇ ਪਹਿਲਾਂ ਤੇ ਮਿੱਤਰ ਰਹੇ ਨੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮ੍ਰਿਤਕ ਦੀ ਭਾਈਪ ਸੀ ਉਹਦੇ ਨਾਲ ਇਹਨਾਂ ਦਾ ਸੰਬੰਧ ਹੋ ਗਿਆ ਸੀ ਤੇ ਉਸ ਸੰਬੰਧ ਵਿੱਚ ਇਹਨਾਂ ਦੀ ਆਪਸ ਵਿੱਚ ਉੱਥੇ ਤਕਰਾਰ ਹੋ ਗਈ ਜਿਸ ਦੇ ਉੱਤੇ ਮੌਕੇ ਤੇ ਇਹਨਾਂ ਨੇ ਇਸ ਨੂੰ ਜਿਹੜਾ ਮੌਤ ਹੀ ਕੱਢ ਦਵਾ ਦਿੱਤਾ ਸਰਮੇ ਕਿਸ ਤਰ੍ਹਾਂ ਮਰਦ ਕੀਤਾ ਪਰ ਮੈਂ ਫਰ ਨਾਲ ਹੀ ਉਸਤ ਮੀ ਇਹ ਤੇਜ ਹਥਿਆਰ ਵਰਤਿਆ ਗਿਆ ਇਹਨਾਂ ਤੇ ਤੇ ਸੱਟ ਲਾਇਆ ਵਰ ਕੀਤਾ ਤੇ ਜਿਸ ਤੋਂ ਤੋਂ ਇਹ ਮੌਕੇ ਤੇ ਪੰਜ ਪੰਜ ਚ ਕੰਮ ਜਮ ਬਗਏ ਸੀਗੇ ਤੇ ਸਾਡੀ ਜਿਹੜੀ ਟੀਮ ਨੇ ਬਹੁਤ ਜਲਦੀ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹ ਮਾਝੋ ਕੋਰਟ ਵਿੱਚ ਪੇਸ਼ ਕੀਤਾ ਜਿਸ ਦੇ ਵਿੱਚ ਇਹਨਾਂ ਰਿਮਾਂਡ ਤੇ ਜਿਹੜਾ ਇਹਦੇ ਸਾਹਮਣੇ ਆਇਆ ਜਿਹੜੀ ਹੁਣ ਤੱਕ ਜਿਹੜੀ ਪੁਛੇ ਸਾਹਮਣੇ ਆਇਆ ਜੀ ਜਿਸ ਦੀ ਮ੍ਰਿਤਕ ਵੀ ਪਤਨੀ ਦੇ ਇਹਨਾਂ ਨਾਲ ਇਸ ਬੰਸੀ ਤੇ ਜਿਹੜਾ ਇਹ ਉਸ ਨੂੰ ਇਸ ਕਰਕੇ ਇਹਨਾਂ ਨੇ ਉਸ ਨੂੰ ਮਾਰ ਦਿੱਤਾ ਪਹਿਲਾਂ ਵੀ ਕੋਈ ਕੰਪਲੇਟ ਵਗੈਰਾ ਕੀਤੀ ਹੋਈ ਨਹੀਂ ਨਹੀਂ ਇਸ ਵਿੱਚ ਇਸ ਤਰ੍ਹਾਂ ਦੀ ਪਹਿਲਾਂ ਕੰਪਲੇਟ ਨਹੀਂ ਆਈ ਸੀ ਕੋਈ ਇਹਨਾਂ ਦੀ ਲੜਾਈ ਝਗੜੇ ਦੀ ਕੋਈ ਨਹੀਂ ਸੀ ਇਹ ਨਵੇਂ ਮੌਕੇ ਦੀ ਅਨਜਾਨ ਦੇ ਤਵਾਦਤ ਨੂੰ ਜੀਣਾ ਮੰਨ ਰਿਹਾ ਹੈ ਪ੍ਰੋਫਾਈਲ ਕੀ ਸਭ ਇਹ ਇੱਕ ਇੱਕ ਉੱਥੇ ਜਾਰੀ ਤੇ ਪੇ ਕਰਦਾ ਸੀ ਜਿਹੜਾ ਲੋਕ ਆਪਾਂ ਕਹਿ ਦਿੰਨੇ ਆ ਵੀ ਮਜਬੂਰ ਸੀ ਅਗਲਾ ਪ੍ਰੋਜੈਕਟ ਨੰ ਸਰਕਾਰ ਨੇ ਅੱਜ ਇਹਨਾਂ ਨੂੰ ਮਾਜੂ ਕੋਡ ਵਿੱਚ ਪੇਸ਼ ਕੀਤਾ ਤੇ ਹੁਣ ਉਹਨਾਂ ਦੇ ਮਾਰਦਲਵਾਗਿਤ ਹੋਰ ਜਿਹੜੀ ਕੁਝ ਕੁਛ ਕਰਾਂਗੇ ਜਿਹੜਾ ਇਹਨਾਂ ਦੇ ਵਰਤੇ ਰਿਹਾ ਜਾਂ ਉਹ ਪ੍ਰਮਾਣਿਤ ਕਰਾਂਗੇ ਜਿਹੜਾ ਇਹਨਾਂ ਦਾ ਬੰਦਾ 21 ਸ਼ਾਮਲ ਸੀ ਇਹ ਇਹਨਾਂ ਦਿਨਾਂ ਜਨੇ ਦੇ ਪੱਤਾ ਰਜਿਸਟਰ ਹੋ ਰਿਹਾ ਸੀ ਜੇ ਲੰਨੀ ਹੈ ਨਹੀਂ ਉਸ ਤੇ ਜਿਹੜਾ ਮੇਰੇ ਤੇ ਕੋਈ ਕੌਂਦੀ ਕਰ ਵਾਲੀ ਤੇ ਵੀ ਠੀਕ ਜੋ ਮਾਮਲਾ سامنے ਆਇਆ ਸਰ ਕੀ ਮਾਮਲਾ ਇਹ ਤੁਸੀਂ ਪਕੜਾਉਗੇ ਇਹ ਮਾਨਯੋਗ ਐਸਐਸਪੀ ਫੀਰ ਕੋਡ ਡਾਕਟਰ ਪੱਗਿਆ ਜੰਦੀ ਰੇਨਮਾਈ ਹੈਟ ਮਾੜੇ ਹਸਤਾਖਾਫ ਸਾਡੇ ਲਗਾਤਾਰ ਨੂੰ ਨੇ ਚਲਦੀ ਰਹਿੰਦੀ ਹੈ ਤੇ ਸਾਡੇ ਇੱਕ 7125 ਨੂੰ ਮਕਦਮਾ ਨੰਬਰ ਦੋ ਰਜਿਸਟਰ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਕਲਦੀਪ ਕੁਮਾਰ ਜਿਹੜਾ ਕੋਈ ਅਤੀਤਕਤ ਸਾਲ ਦਾ ਸੀਗਾ ਇਹਦਾ ਉੱਥੇ ਮਟਰ ਹੋ ਗਿਆ ਸੀਗਾ ਤੇ ਇਸਦੇ ਭਰਾ ਨੇ ਕੀ ਸਬੰਧ ਵਿੱਚ ਦੱਸਿਆ ਸੀਗੇ ਵੀ ਜੇ ਇਸ ਨੂੰ ਜਿਹੜੇ ਮਾਰਨ ਵਾਲੇ ਕਿਰਪਤ ਸਿੰਘ ਮੋਟਾ ਤੇ ਆਕਾਸ਼ਦੀਪ ਸਿੰਘ ਇਹ ਇਸਦੇ ਪਹਿਲਾਂ ਤਾਂ ਇਹ ਮਿੱਤਰ ਰਹੇ ਨੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮ੍ਰਿਤਿਕ ਦੀ ਭਾਈਪ ਸੀ ਉਹਦੇ ਨਾਲ ਇਹਨਾਂ ਦਾ ਸੰਬੰਧ ਹੋ ਗਿਆ ਸੀ ਤੇ ਉਸ ਸੰਬੰਧ ਵਿੱਚ ਇਹਨਾਂ ਦੀ ਆਪਸ ਵਿੱਚ ਉੱਥੇ ਤਕਰਾਰ ਹੋ ਗਈ ਜਿਸ ਦੇ ਉੱਤੇ ਮੌਕੇ ਤੇ ਇਹਨਾਂ ਨੇ ਇਸ ਨੂੰ ਜਿਹੜਾ ਮੌਤ ਹੀ ਕੱਟ ਦਤਾ ਦੱਸਿਆ ਕਿਸ ਤਰ੍ਹਾਂ ਮਰਦ ਕੀਤਾ ਪਰ ਮੈਂ ਫਰਨਾ ਨਹੀਂ ਉਸ ਇਹ ਤੇਜ ਹਥਿਆਰ ਵਰਤਿਆ ਗਿਆ ਇਹਦੇ ਤੇ ਸਿੱਧਾ ਸੱਟ ਲਾਇਆ ਗਿਆ ਤੇ ਤੇਜ ਉਸ ਤੋਂ ਉਹ ਮੌਕੇ ਤੇ ਪੰਜ ਪੰਜ ਚ ਕਾਮਯਾਬ ਹੋ ਗਏ ਸੀ ਤੇ ਸਾਡੀ ਜਿਹੜੀ ਟੀਮ ਨੇ ਬਹੁਤ ਜਲਦੀ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹ ਮਾਜੋਰ ਕੋਰਟ ਵਿੱਚ ਪੇਸ਼ ਕੀਤਾ ਜਿਸ ਦੇ ਵਿੱਚ ਇਹਨਾਂ ਰਿਮਾਂਡ ਤੇ ਜਿਹੜਾ ਇਹਦੇ ਸਾਹਮਣੇ ਆਇਆ ਜਿਹੜੀ ਹੁਣ ਤੱਕ ਜਿਹੜੀ ਪਛ ਵਿੱਚ ਸਾਹਮਣੇ ਆਈ ਦੀ ਜਿਸ ਦੀ ਤਗਦੀ ਪਤਨੀ ਦੇ ਇਹਨਾਂ ਨਾਲ ਸੰਬੰਧੀ ਤੇ ਜਿਹੜਾ ਇਹ ਉਸ ਨੂੰ ਇਸ ਕਰਕੇ ਇਹਨਾਂ ਨੇ ਦੂਸਰ ਨੂੰ ਮਤਲਬ ਪਹਿਲਾਂ ਵੀ ਕੋਈ ਕੰਪਲੇਟ ਵਗੈਰਾ ਕੀਤੀ ਹੋਈ ਹੈ ਨਹੀਂ ਇਸ ਵਿੱਚ ਇਸ ਤਰ੍ਹਾਂ ਦੀ ਪਹਿਲਾਂ ਕਮਲੇ ਨਹੀਂ ਆਈ ਸੀ ਕੋਈ ਇਹਨਾਂ ਦੀ ਲੜਾਈ ਝਗੜੇ ਦੀ ਕੋਈ ਨਹੀਂ ਸੀ ਇਹ ਇਹਨਾਂ ਨੇ ਮੌਕੇ ਤੇ ਅਨਜਾਮ ਦੇ ਤਵਾਤਾ ਤੁਮ ਜੀ ਦਾ ਮਤਲਬ ਹੈ ਪ੍ਰੋਫਾਈਲ ਕੀ ਸਰ ਜੀ ਇਹ ਇੱਕ ਇੱਕ ਉੱਥੇ ਵਿਆਹ ਦੇ ਤੇ ਭੇ ਕਰਦਾ ਸੀ ਜਿਹੜਾ ਲੋਕ ਆਪਾਂ ਕਹਿ ਦਿੰਦੇ ਆ ਵੀ ਮਜ਼ਦੂਰ ਸੀ ਅਗਲਾ ਪ੍ਰੋਜੈਕਟ ਸਰਕਾਰ ਨੇ ਅੱਜ ਇਹਨਾਂ ਨੂੰ ਮਾਜੂਰ ਕੋਡ ਵਿੱਚ ਪੇਸ਼ ਕੀਤਾ ਤੇ ਹੁਣ ਇਹਨਾਂ ਦੇ ਮਾਡਲਮਾਰੀ ਤੋਂ ਹੋਰ ਜਿਹੜੀ ਕੁਝ-ਕੁਝ ਕਰਾਂਗੇ ਜਿਹੜਾ ਇਹਨਾਂ ਦੇ ਵਰਤੇ ਜਾਂ ਉਹ ਵੀ ਪ੍ਰਮਾਣਿਤ ਕਰਾਂਗੇ ਜਿਹੜਾ ਇਹਨਾਂ ਦੇ ਮੰਦਾ 21 ਸ਼ਾਮ ਨੂੰ ਸੀ ਇਹ ਇਹਨਾਂ ਕਿੰਨਾ ਜਣੇ ਦੇ ਪਤਾ ਰਜਿਸਟਰ ਹੋਇਆ ਸੀ ਜਨਨ ਹਾਂਜੀ ਉਸ ਜਿਹੜਾ ਮਰੀ ਤੇ ਕੋਹੋਂ ਦੀ ਘਰ ਵਾਲੀ ਤੇ ਵੀ